ਇਹ ਜੋ ਤੁਸੀਂ ਮੋਟਰ ਵੇਖ ਰਹੇ ਹੋ, ਇਹ ਮੋਟਰ ਹੈ cycle puncture, motorcycle puncture, car puncture ਅਤੇ ਚੱਲਣ ਵਾਲੇ ਸੜਕਾਂ ਤੇ ਵਾਹਨਾਂ ਦੇ ਵਿੱਚ ਟਾਇਰਾਂ ਦੇ ਹਵਾ ਭਰਨ ਵਾਸਤੇ। ਅਤੇ ਇਹ ਮੋਟਰ ਲੱਗੀ ਹੋਈ ਹੈ ਆਨੰਦ ਪੈਲਸ ਦੇ ਨਾਲ ਬਣੇ ਇੱਕ ਖੋਖੇ ਵਿੱਚ। ਇੱਕ ਬਜ਼ੁਰਗ ਜੋ ਕਿ ਪੈਂਹਠ ਸਾਲ ਦੀ ਉਮਰ, ਸੱਤਰ ਸਾਲ ਦੀ ਉਮਰ ਦੇ ਕਰੀਬ ਹੈ ਅਤੇ ਬੜਾ ਹੀ ਗਰੀਬ ਇਨਸਾਨ ਹੈ ਅਤੇ ਰੋਜੀ ਰੋਟੀ ਕਮਾਉਂਦਾ ਹੈ, ਆਪਣਾ ਘਰ ਚਲਾਉਂਦਾ ਹੈ ਅਤੇ ਘਰ ਚਲਾਉਂਦਾ ਹੈ cycle, motorcycle, car, jeep puncture ਲਾ ਕੇ ਅਤੇ ਲੋਕਾਂ ਦੇ ਚੱਲਣ ਵਾਲੇ ਵਾਹਨਾਂ ਦੇ ਵਿੱਚ ਹਵਾ ਭਰ ਕੇ ਸਿਰਫ ਦੋ ਤੋਂ ਪੰਜ ਸੌ ਰੁਪਇਆ ਦਬਾ ਦਿਹਾੜੀ ਕਮਾਉਂਦਾ ਹੈ ਅਤੇ ਕਈ ਵਾਰ ਉਹ ਵੀ ਨਹੀਂ ਹੁੰਦੀ। ਅਤੇ ਅੱਜ ਉਹ ਰੋ ਰਿਹਾ ਹੈ ਕਿਉਂਕਿ ਬੀਤੀ ਰਾਤ ਚੋਰਾਂ ਵੱਲੋਂ ਉਸ ਦੇ ਖੋਖੇ ਦਾ ਤਾਲਾ ਤੋੜ ਕੇ ਮੋਟਰ ਚੋਰੀ ਕਰ ਲਈ ਗਈ, ਜਿਸ ਦੀ ਕੀਮਤ ਲਗਭਗ ਪੰਜ ਹਜ਼ਾਰ ਰੁਪਏ ਹੈ। ਗਰੀਬ ਇਨਸਾਨ ਹੈ, ਰੋਟੀ ਕਮਾਉਣ ਤੋਂ ਵੀ ਔਖਾ ਹੈ। ਵੇਖੋ ਕਿੰਨੇ ਮਾੜੇ ਹਾਲਾਤ ਕਾਨੂੰਨ ਵਿਵਸਥਾ ਹੋਏ ਹਨ ਅਤੇ ਚੋਰਾਂ ਵੱਲੋਂ ਲਗਾਤਾਰ ਪੁਲਿਸ ਨੂੰ ਸਲਾਮੀਆਂ ਦਿੱਤੀਆਂ ਜਾ ਰਹੀਆਂ ਹਨ। ਚਾਹੇ ਕੱਪੜੇ ਦੀ ਦੁਕਾਨ ਹੈ, ਚਾਹੇ ਸਾਈਕਲਾਂ ਦੀ, ਮੋਟਰਸਾਈਕਲਾਂ ਦੀ, ਲੋਕਾਂ ਦੇ ਬਾਹਰ ਘਰਾਂ ਤੋਂ ਸਾਈਕਲ ਚੱਕਣੇ ਅਤੇ ਹੁਣ ਮੋਟਰਾਂ ਲਾਣੀਆਂ। ਬਜ਼ੁਰਗ ਨੇ ਕੀ ਕੁਝ ਕਿਹਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਕ੍ਰਿਸ਼ਨ ਲਾਲ।
ਕੀ ਕੰਮ ਕਰਦੇ ਹੋ ਜੀ?
ਸਾਈਕਲਾਂ ਦਾ।
ਕਿਉਂ ਰੋ ਕਿਉਂ ਰਹੇ ਹੋ?
ਓ ਯਾਰ, ਇਹ ਗਰੀਬ ਬੰਦੇ ਦੀ ਮੋਟਰ ਨਿਕਲ ਗਈ ਹੈ ਇੱਥੋਂ। ਬਈ ਭਰਿਆ ਚੌਂਕ ਹੈ ਇੱਥੇ, ਜ਼ਿਆਦਾ ਨਹੀਂ ਤਾਂ ਯਾਰ ਕਿੰਨੇ ਕੁ ਦੀ ਮੋਟਰ ਹੋਣੀ ਹੈ, ਪਰ ਜਿਹੜੇ ਗਰੀਬ ਬੰਦੇ ਦਾ ਘਰ ਚੱਲਦਾ, ਗੁਜ਼ਾਰਾ ਹੁੰਦਾ, ਸਾਰਾ ਕੁਝ ਉਹ ਮੋਟਰ ਤੇ ਹੀ ਹੁੰਦਾ ਸੀਗਾ। ਮੰਨ ਲਓ ਉਹਦੀ ਦੁਕਾਨਦਾਰੀ ਸਾਰੀ ਇਹਦੇ ਤੇ ਹੀ ਚੱਲਦੀ ਹੈ ਤੇ ਇਹ ਇਹਦੇ ਨਾਲ ਹੋਇਆ ਤੇ ਗਲਤ ਹੋਇਆ ਹੈ। ਵੀ ਇਹਦੇ ਨਾਲ ਵਿਚਾਰੇ ਨਾਲ ਇਨਸਾਫ ਹੋਵੇ ਯਾਰ, ਸਹੀ ਬਈ ਜਿੰਨੇ ਵੀ ਕੀਤੇ ਅਗਲੇ ਨੂੰ ਫੜਿਆ ਜਾਵੇ।
ਨਾ ਰੋ ਬਾਪੂ। ਹਾਂਜੀ, ਕੀ ਨਾਮ ਹੈ ਜੀ?
ਕ੍ਰਿਸ਼ਨ ਲਾਲ।
ਕੀ ਮਾਮਲਾ ਕੀ ਹੋਇਆ ਜੀ ਅੱਜ?
ਮੈਂ ਰਾਤੀ ਗਿਆ ਬੰਦ ਕਰਕੇ, ਚੰਗਾ ਭਲਾ ਸਵੇਰੇ ਆਇਆ ਤੇ ਵੇਖਿਆ ਤਾਂ ਤਾਲਾ ਟੁੱਟਿਆ ਪਿਆ ਸੀਗਾ। ਅੰਦਰ ਵੇਖਿਆ ਤਾਂ ਮੋਟਰ ਕੋਈ ਨਹੀਂ ਸੀ।
ਕਿਹਦਾ ਕੰਮ ਕਰਦੇ ਹੋ ਜੀ?
ਸਾਈਕਲਾਂ ਦਾ।
ਕਿੰਨੀ ਕੁ ਦਿਹਾੜੀ ਕਮਾ ਲੈਂਦੇ ਹੋ ਜੀ ਦਿਨ ਦੇ ਵਿੱਚ?
ਇਹ ਸੌ ਦੋ ਸੌ ਰੁਪਈਆ।
ਮੋਟਰ ਕਿੰਨੇ ਕੁ ਦੀ ਸੀ ਜੀ ਜਿਹੜੀ?
ਮੋਟਰ ਪੰਜ ਹਜ਼ਾਰ ਦੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਨੂੰ ਮੇਰੀ ਚੀਜ਼ ਮਿਲਣੀ ਚਾਹੀਦੀ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।